ਇਹ ਜਿਹੜਾ ਲੜੀਵਾਰ ਕਰਦੇ ਹੋ, ਸ਼ਬਦ ਦੀ ਆਖਰੀ ਪੰਕਤੀ ਆ। ਮਹਾਰਾਜ ਕਹਿੰਦੇ, ਸੁਣ ਸੁਖਵੰਤੇ ਨਾਨਕ ਬਿਨਵੇ, ਸੋਡੋ ਮਾਇਆ ਜਾਲਾ। ਮਨ ਵਿਚਾਰ ਏਕ ਲਿਵ ਲਾਗੀ, ਪੁਨਰਪ ਜਨਮ ਨ ਕਾਲਾ। ਹੇ ਸਿੱਖ ਸੁਣ, ਹੇ ਸਿੱਖ ਸੁਣਨ ਵਾਲੇ, ਹੇ ਸਿੱਖਿਆ ਸੁਣਨ ਵਾਲੇ ਭਾਈ, ਜੋ ਬੇਨਤੀ ਨਾਨਕ ਕਰਦਾ ਹੈ ਉਹ ਸੁਣ। ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਧਾਰਨ ਕਰ, ਇਸ ਤਰ੍ਹਾਂ ਤੂੰ ਮਾਇਆ ਦੇ ਬੰਧਨ ਤਿਆਗ ਸਕੇਗਾ। ਸੁਣ ਸੁਖਵੰਤੇ ਨਾਨਕ ਬਿਨਵੇ, ਸੋਡੋ ਮਾਇਆ ਜਾਲਾ। ਹੇ ਸਿੱਖਿਆ ਸੁਣਨ ਵਾਲੇ ਭਾਈ, ਜੋ ਬੇਨਤੀ ਨਾਨਕ ਕਰਦਾ ਹੈ ਉਹ ਸੁਣ। ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਧਾਰਨ ਕਰ, ਇਸ ਤਰ੍ਹਾਂ ਤੂੰ ਮਾਇਆ ਦੇ ਬੰਧਨ ਤਿਆਗ ਸਕੇਗਾ। ਮਨ ਵਿਚਾਰ ਏਕ ਲਿਵ ਲਾਗੀ, ਪੁਨਰਪ ਜਨਮ ਨ ਕਾਲਾ। ਜਿਸ ਮਨੁੱਖ ਦੇ ਮਨ ਦੇ ਸੋਚ ਮੰਡਲ ਵਿੱਚ ਇੱਕ ਪਰਮਾਤਮਾ ਦੀ ਲਿਵ ਲੱਗ ਜਾਂਦੀ ਹੈ, ਉਸ ਨੂੰ ਮੁੜ ਮੁੜ ਜਨਮ ਮਰਨ ਦੇ ਗੇੜ ਨਹੀਂ ਹੁੰਦਾ, ਜਨਮ ਮਰਨ ਦਾ ਗੇੜ ਉਹਦਾ ਮੁੱਕ ਜਾਂਦਾ। ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਜ ਜਾਣੇ ਰੋਗੀ। ਮਹਾਰਾਜ ਕਹਿੰਦੇ, ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਜੇ ਜਾਣੇ ਰੋਗੀ। ਉਸ ਨੂੰ ਗੁਰੂ ਕਿਹਾ ਜਾ ਸਕਦਾ ਹੈ, ਅਸਲ ਸਿੱਖ ਕਿਹਾ ਜਾ ਸਕਦਾ ਹੈ ਜਾਂ ਅਸਲ ਵੈਦ ਕਿਹਾ ਜਾ ਸਕਦਾ ਹੈ, ਜੋ ਹਰ ਜੋ ਹੋਰ ਆਤਮਿਕ ਰੋਗੀਆਂ ਦੇ ਰੋਗ ਸਮਝ ਲੈਂਦਾ ਹੈ। ਕਿਉਂਕਿ ਗੁਰੂ ਹੀ ਹੈ ਇੱਕ ਜਿਹੜੇ ਸਾਡੇ ਮਨ ਦੇ ਰੋਗਾਂ ਨੂੰ ਵੀ ਜਾਣਦਾ ਹੈ ਤੇ ਤਨ ਦੇ ਰੋਗਾਂ ਨੂੰ ਵੀ। ਇਸੇ ਨੂੰ ਹੀ ਅਸੀਂ ਅਸਲ ਗੁਰੂ ਕਹਿ ਸਕਦੇ ਹਾਂ ਤੇ ਅਸਲ ਸਿੱਖ ਕਹਿ ਸਕਦੇ ਹਾਂ ਤੇ ਅਸਲ ਹੀ ਵੈਦ ਕਹਿ ਸਕਦੇ ਹਾਂ। ਤਿਸ ਕਾਰਨ ਕੰਮ ਨ ਧੰਦਾ, ਨਾਹੀ ਧੰਦੇ ਗਿਰਹੀ ਜੋਗੀ। ਪਰਮਾਤਮਾ ਦੇ ਸਿਮਰਨ ਦੀ ਬਰਕਤ ਨਾਲ ਦੁਨੀਆ ਦਾ ਕੰਮ ਧੰਦਾ ਉਸ ਨੂੰ ਵਿਆਪ ਨਹੀਂ ਸਕਦਾ। ਪ੍ਰਭੂ ਦੇ ਸਿਮਰਨ ਸਦਕਾ ਉਹ ਮਾਇਆ ਦੇ ਬੰਧਨ ਵਿੱਚ ਨਹੀਂ ਫਸਦਾ, ਉਹ ਗ੍ਰਸਤੀ ਹੁੰਦਾ ਵੀ ਜੋਗੀ ਹੈ। ਤੁਸੀਂ ਐਂ ਕਹਿ ਲਓ ਵੀ ਉਹ ਰੱਬ ਦਾ ਪਿਆਰਾ ਆਪਣੇ ਜੀਵਨ ਨੂੰ ਆਪਣੇ ਪਰਿਵਾਰ ਵਿੱਚ ਰਹਿੰਦਾ ਹੋਇਆ, ਆਪਣੇ ਜੀਵਨ ਨੂੰ ਬਸਰ ਕਰਦਾ ਹੋਇਆ ਵੀ ਭਗਤ ਹੈ, ਸਿੱਖ ਹੈ, ਜੋਗੀ ਹੈ। ਕਾਮ ਕ੍ਰੋਧ ਹੰਕਾਰ ਤਜੀਅਲੇ, ਲੋਭ ਮੋਹ ਤਿਸ ਮਾਇਆ। ਮਹਾਰਾਜ ਕਹਿੰਦੇ, ਜਿਸ ਨੇ ਕਾਮ ਕ੍ਰੋਧ ਤੇ ਹੰਕਾਰ ਤਿਆਗ ਦਿੱਤਾ ਹੈ, ਉਸ ਨੇ ਲੋਭ ਮੋਹ ਤੇ ਮਾਇਆ ਦੀ ਤ੍ਰਿਸ਼ਨਾ ਛੱਡ ਦਿੱਤੀ। ਮਨ ਤਤ ਅਵਗਤ ਧਿਆਇਆ ਗੁਰ ਪ੍ਰਸਾਦੀ ਪਾਇਆ। ਜਿਸ ਮਨੁੱਖ ਨੇ ਗੁਰੂ ਦੀ ਮਿਹਰ ਨਾਲ ਆਪਣੇ ਮਨ ਵਿੱਚ ਜਗਤ ਮੂਲ ਅਦ੍ਰਿਸ਼ਟ ਪ੍ਰਭੂ ਨੂੰ ਸਿਮਰਿਆ ਹੈ ਤੇ ਉਸ ਨਾਲ ਮਿਲਾਪ ਹਾਸਲ ਕਰ ਲਿਆ। ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਹੀ ਭਾਈ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਹੋਣਾ। ਗਿਆਨ ਧਿਆਨ ਸਭ ਦਾਤ ਕਥੀਅਲੇ, ਸੇਤ ਵਰਨ ਸਭ ਦੂਤਾ। ਪਰਮਾਤਮਾ ਨਾਲ ਡੂੰਘੀ ਸਾਂਝ ਬਣਨੀ, ਪ੍ਰਭੂ ਚਰਨਾਂ ਵਿੱਚ ਸੁਰਤ ਜੋੜਨੀ, ਇਹ ਸਭ ਪ੍ਰਭੂ ਦੀ ਦਾਤ ਹੀ ਕਹੀ ਜਾ ਸਕਦੀ ਹੈ। ਜਿਸ ਨੂੰ ਇਹ ਦਾਤ ਮਿਲਦੀ ਹੈ, ਉਸ ਨੂੰ ਤੱਕ ਕੇ ਕਾਮਦਾਇਕ ਵੈਰੀਆਂ ਦਾ ਰੰਗ ਫਿੱਕਾ ਹੋ ਜਾਂਦਾ ਹੈ। ਕਹਿਣ ਦਾ ਭਾਵ ਕਾਮਦਾਇਕ ਕਾਮਦਾਇਕ ਵੈਰੀ ਉਹਦੇ ਨੇੜੇ ਨਹੀਂ ਫਰਕ ਸਕਦੇ, ਉਹਦੇ ਕੰਟਰੋਲ ਵਿੱਚ ਰਹਿਣਗੇ, ਉਹਨੂੰ ਤੰਗ ਨਹੀਂ ਕਰਨਗੇ, ਉਹਦੇ 'ਤੇ ਭਾਰੂ ਨਹੀਂ ਪੈਣਗੇ, ਉਹਦੇ ਹੁਕਮ ਅੰਦਰ ਚੱਲਣਗੇ। ਗੁਰੂ ਦੇ ਪਿਆਰੇ ਦੇ ਬੀਬੀ ਆ ਚਾਹੇ ਭਾਈ ਆ। ਮਹਾਰਾਜ ਦੱਸਦੇ ਨੇ, ਬ੍ਰਹਮ ਕਮਲ ਮਧ ਤਾਸ ਰਸਾਤੰਗ ਰਸਾਤੰਗ ਬ੍ਰਹਮ ਕਮਲ ਮਧ ਤਾਸ ਰਸਾਤੰ ਜਾਗਤ ਨਾਹੀ ਸੂਤਾ। ਕਿਉਂਕਿ ਸਿਮਰਨ ਦੀ ਬਰਕਤ ਨਾਲ ਉਸ ਦੇ ਹਿਰਦੇ ਵਿੱਚ ਮਾਨੋ ਬ੍ਰਹਮ ਰੂਪ ਕਮਲ ਦਾ ਸ਼ਹਿਦ ਚੋਣ ਲੱਗ ਪੈਂਦਾ ਹੈ। ਉਸ ਨਾਮ ਅੰਮ੍ਰਿਤ ਸ਼ਹਿਦ ਦਾ ਰਸ ਉਹ ਮਨੁੱਖ ਚੱਖਦਾ ਹੈ, ਇਸ ਕਰਕੇ ਉਹ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦਾ ਹੈ, ਮਾਇਆ ਮੋਹ ਦੀ ਨੀਂਦ ਵਿੱਚ ਗਾਫਲ ਨਹੀਂ ਹੁੰਦਾ। ਮਹਾ ਗੰਭੀਰ ਪੱਤਰ ਪਤਾਲਾ, ਨਾਨਕ ਸਰਬ ਜੁਆਇਆ। ਹੇ ਨਾਨਕ, ਜੋ ਪ੍ਰਭੂ ਵੱਡੇ ਜਿਗਰੇ ਵਾਲਾ ਹੈ, ਸਾਰੇ ਪਤਾਲ, ਸਾਰੇ ਸੰਸਾਰ ਜਿਸ ਪਰਜਾਤ ਜਿਸ ਪਾਰਜਾਤ ਪ੍ਰਭੂ ਦੇ ਪੱਤਰ ਪਸਾਰਾ ਹਨ, ਜੋ ਸਭ ਜੀਵਾਂ ਵਿੱਚ ਵਿਆਪਕ ਹੈ। ਅਕਾਲ ਪੁਰਖ ਵਾਹਿਗੁਰੂ ਕਣ ਕਣ ਵਿੱਚ ਵਸਦਾ। ਉਪਦੇਸ਼ ਗੁਰੂ ਮਮ ਮੁਨੇ ਨਾ ਗਰਭੰ ਬਿਖ ਤਜ ਅੰਮ੍ਰਿਤ ਪਿਆਇਆ। ਗੁਰੂ ਦੇ ਉਪਦੇਸ਼ ਦੀ ਬਰਕਤ ਨਾਲ ਮੈਂ ਉਸ ਦਾ ਨਾਮ ਅੰਮ੍ਰਿਤ ਪੀਤਾ ਹੈ ਤੇ ਮਾਇਆ ਦਾ ਜ਼ਹਿਰ ਤਿਆਗਿਆ ਹੈ। ਹੁਣ ਮੇਰਾ ਮੁੜ ਮੁੜ ਗਰਭਵਾਸ ਜਨਮ ਮਰਨ ਨਹੀਂ ਹੋਵੇਗਾ। ਗੂਜਰੀ ਮਹੱਲਾ ਪਹਿਲਾ। ਕਬਨ ਕਬਨ ਜਾਚੇ ਪ੍ਰਭ ਦਾਤੇ, ਤਾਂ ਕੇ ਅੰਤ ਨ ਪਰੇ ਸੁਮਾਰ। ਹੇ ਦਾਤਾਰ ਪ੍ਰਭੂ, ਬੇਅੰਤ ਜੀਵ ਤੇਰੇ ਦਰ ਤੋਂ ਦਾਤਾਂ ਮੰਗਦੇ ਹਨ, ਉਹਨਾਂ ਦੀ ਗਿਣਤੀ ਦੇ ਅੰਤ ਨਹੀਂ ਪੈ ਸਕਦੇ। ਬੇਸ਼ੁਮਾਰ, ਗਿਣਤੀ ਤੋਂ ਬਾਹਰ ਨੇ ਜੀਵ ਜਿਹੜੇ ਤੇਥੋਂ ਦਾਤਾਂ ਲੈ ਲੈ ਕੇ ਵਰਤਦੇ ਨੇ ਤੇ ਛਕਦੇ ਨੇ। ਜੈਸੀ ਭੂਖ ਹੋਏ ਅਬ ਅੰਤਰ, ਤੂੰ ਸਮਰੱਥ ਤੂੰ ਸਮਰੱਥ ਸੱਚ ਦੇਵਨਹਾਰ। ਮਹਾਰਾਜ ਕਹਿੰਦੇ, ਜਿਹੋ ਜਿਹੀ ਕਿਸੇ ਦੇ ਧੁਰ ਅੰਦਰ ਮੰਗਣ ਦੀ ਭੁੱਖ ਹੁੰਦੀ ਹੈ, ਹੇ ਦੇਣਹਾਰ ਪ੍ਰਭੂ, ਤੂੰ ਪੂਰੀ ਕਰਦਾ ਹੈ। ਤੂੰ ਸਦਾ ਥਿਰ ਹੈ ਤੇ ਦਾਤਾਂ ਦੇਣ ਜੋਗਾ ਹੈ। ਐ ਜੀ ਜਪ ਤਪ ਸੰਜਮ ਸੱਚ ਆਧਾਰ। ਹੇ ਪ੍ਰਭੂ, ਤੇਰਾ ਨਾਮ ਹੀ ਸਾਡੇ ਵਾਸਤੇ ਜਪ ਹੈ, ਤਪ ਹੈ, ਸੰਜਮ ਹੈ। ਤੇਰਾ ਨਾਮ ਹੀ ਸਾਡੇ ਵਾਸਤੇ ਸਦਾ ਥਿਰ ਸਦਾ ਥਿਰ ਰਹਿਣ ਵਾਲਾ ਆਸਰਾ ਹੈ। ਹਰ ਹਰ ਨਾਮ ਦੇਹੋ ਸੁਖ ਪਾਈਏ, ਹਰ ਹਰ ਨਾਮ ਦੇਹ ਸੁਖ ਪਾਈਏ, ਤੇਰੀ ਭਗਤ ਭਰੇ ਭੰਡਾਰ। ਰਹਾਉ। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਸਾਨੂੰ ਜੀਵਾਂ ਨੂੰ ਆਪਣਾ ਨਾਮ ਦੇ, ਤੇਰੇ ਨਾਮ ਦੀ ਬਰਕਤ ਨਾਲ ਹੀ ਆਤਮਿਕ ਆਨੰਦ ਮਿਲਦਾ ਹੈ। ਇਸ ਪਦਾਰਥ ਦੀ ਤੇਰੇ ਘਰ ਵਿੱਚ ਕੋਈ ਕਮੀ ਨਹੀਂ ਹੈ। ਤੇਰੀ ਭਗਤੀ ਦੇ ਤੇਰੇ ਪਾਸ ਖਜ਼ਾਨੇ ਭਰੇ ਪਏ ਹਨ। ਰਹਾਉ। ਸੁੰਨ ਸਮਾਧ ਰਹੇ ਲਿਵ ਲਾਗੇ, ਏਕਾ ਏਕੀ ਸ਼ਬਦ ਵਿਚਾਰ। ਹੇ ਕਰਤਾਰ, ਤਦੋਂ ਤੂੰ ਆਪ ਹੀ ਅਫੁਰ ਅਵਸਥਾ ਵਿੱਚ ਆਪਣੇ ਅੰਦਰ ਸੁਰਤ ਜੋੜ ਕੇ ਸਮਾਧੀ ਲਾਈ ਬੈਠਾ ਸੀ। ਤੂੰ ਇਕੱਲਾ ਆਪ ਹੀ ਆਪਣੇ ਇਰਾਦੇ ਨੂੰ ਸਮਝਦਾ ਹੈ। ਜਲ ਥਲ ਧਰਨ ਗਗਨ ਤਹਿ ਨਾਹੀ, ਆਪੇ ਆਪ ਕੀਆ ਕਰਤਾਰ। ਜਦੋਂ ਤੂੰ ਆਪਣੇ ਆਪ ਨੂੰ ਆਪ ਹੀ ਪ੍ਰਗਟ ਕੀਤਾ ਸੀ, ਤਦੋਂ ਨਾ ਪਾਣੀ ਸੀ ਨਾ ਸੁੱਕ ਸੀ, ਨਾ ਕਹਿ ਲਓ ਪਾਣੀ ਸੀ ਤੇ ਨਾ ਸੋਕਾ ਸੀ, ਨਾ ਧਰਤੀ ਸੀ ਤੇ ਨਾ ਆਕਾਸ਼ ਸੀ, ਕੁਛ ਵੀ ਨਹੀਂ ਸੀ।
ਨਾ ਤਦ ਮਾਇਆ ਮਗਨ ਨਾ ਛਾਇਆ, ਨਾ ਸੂਰਜ ਚੰਦ ਨਾ ਜੋਤ ਅਪਾਰ। ਤਦੋਂ ਨਾ ਇਹ ਮਾਇਆ ਸੀ ਤੇ ਨਾ ਇਸ ਮਾਇਆ ਦੇ ਪ੍ਰਭਾਵ ਵਿੱਚ ਮਸਤ ਕੋਈ ਜੀਵ ਸੀ। ਨਾ ਤਦੋਂ ਸੂਰਜ ਸੀ ਤੇ ਨਾ ਚੰਦਰਮਾ ਸੀ, ਨਾ ਹੀ ਕੋਈ ਹੋਰ ਜੋਤ ਸੀ। ਸਰਬ ਦ੍ਰਿਸ਼ਟ ਲੋਚਨ ਅਬ ਅੰਤਰ ਏਕਾ ਨਦਰ ਸੋ ਤ੍ਰਿਭੁਵਨ ਸਾਰ। ਹੇ ਪ੍ਰਭੂ, ਸਾਰੇ ਜੀਵਾਂ ਨੂੰ ਵੇਖ ਸਕਣ ਵਾਲੀ ਤੇਰੀ ਅੱਖ, ਹੇ ਪ੍ਰਭੂ, ਸਾਰੇ ਜੀਵਾਂ ਨੂੰ ਵੇਖ ਸਕਣ ਵਾਲੀ ਤੇਰੀ ਅੱਖ, ਤਿੰਨਾਂ ਭਵਨਾਂ ਦੀ ਸਾਰ ਲੈ ਸਕਣ ਵਾਲੀ ਤੇਰੀ ਆਪਣੀ ਹੀ ਨਜ਼ਰ ਤੇਰੇ ਆਪਣੇ ਹੀ ਅੰਦਰ ਟਿਕੀ ਹੋਈ ਸੀ। ਸਿਰਫ ਤੇ ਸਿਰਫ ਤੂੰ ਹੀ ਤਿੰਨਾਂ ਭਵਨਾਂ ਨੂੰ, ਸਾਰੀ ਸ੍ਰਿਸ਼ਟੀ ਨੂੰ, ਸਭ ਕਾਸੇ ਨੂੰ ਦੇਖਣ ਵਾਲਾ ਤੂੰ ਹੀ ਇੱਕੋ ਇੱਕ ਸੀ ਸੁੰਨ ਸਮਾਧੀ ਦੇ ਅੰਦਰ। ਹੋਰ ਕੋਈ ਨਾ ਤਾਂ ਕੋਈ ਜੀਵ ਜੰਤੂ, ਨਾ ਧਰਤੀ, ਨਾ ਆਕਾਸ਼, ਨਾ ਚੰਦ, ਨਾ ਸੂਰਜ, ਕੁਛ ਵੀ ਨਹੀਂ ਸੀ। ਇੱਕ ਇੱਕੋ ਇੱਕ ਤੂੰ ਹੀ ਸੀ ਸੁੰਨ ਸਮਾਧੀ ਅੰਦਰ ਤੇ ਸਭ ਕੁਛ ਵੇਖ ਰਿਹਾ ਸੀ। ਤੇ ਉਸ ਨੂੰ ਫਿਰ ਪ੍ਰਗਟ ਕਰਨ ਵਾਲਾ ਵੀ ਤੂੰ ਹੀ ਹੈ ਤੇ ਸਮੇਟਣ ਵਾਲਾ ਵੀ ਤੂੰ ਹੀ ਹੈ। ਪਵਨ ਪਾਣੀ ਅਗਨ ਤਿਨ ਕੀਆ, ਬ੍ਰਹਮਾ ਵਿਸ਼ਨ ਮਹੇਸ਼ ਆਕਾਰ। ਜਦੋਂ ਉਸ ਪਰਮਾਤਮਾ ਨੇ ਹਵਾ, ਪਾਣੀ, ਅੱਗ ਆਦਿਕ ਤੱਤ ਰਚੇ ਤਾਂ ਬ੍ਰਹਮਾ, ਵਿਸ਼ਨੂੰ, ਸ਼ਿਵ ਆਦਿਕ ਦੇ ਵਜੂਦ ਰਚੇ। ਸਰਬੇ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣੇ ਵਿਚਾਰ। ਹੇ ਪ੍ਰਭੂ, ਇਹ ਬ੍ਰਹਮਾ, ਵਿਸ਼ਨੂੰ, ਸ਼ਿਵ ਆਦਿਕ ਸਾਰੇ ਹੀ ਤੇਰੇ ਪੈਦਾ ਕੀਤੇ ਜੀਵ ਤੇਰੇ ਦਰ ਤੇ ਮੰਗਤੇ ਹਨ, ਤੇਰੇ ਦਰ ਦੇ ਮੰਗਤੇ ਹਨ। ਤੂੰ ਸਭਾਂ ਤੂੰ ਸਭ ਨੂੰ ਦਾਤਾਂ ਦੇਣ ਵਾਲਾ ਹੈ। ਸਮਰੱਥ ਪ੍ਰਭੂ ਆਪਣੀ ਵਿਚਾਰ ਅਨੁਸਾਰ ਸਭ ਨੂੰ ਦਾਤਾਂ ਦਿੰਦਾ ਹੈ। ਕੋਟ ਤੇਤੀਸ ਜਾਚੇ ਪ੍ਰਭ ਨਾਇਕ, ਦੇਂਦੇ ਤੋਟ ਨਹੀਂ ਭੰਡਾਰ। ਹੇ ਸਭ ਦੀ ਅਬਗਾ ਹੇ ਸਭ ਦੀ ਅਗਵਾਈ ਕਰਨ ਵਾਲੇ ਪ੍ਰਭੂ, ਤੇਤੀ ਕਰੋੜ ਦੇਵਤੇ ਵੀ ਤੇਰੇ ਦਰ ਤੋਂ ਮੰਗਦੇ ਹਨ। ਉਹਨਾਂ ਨੂੰ ਦਾਤਾਂ ਦੇ ਦੇ ਕੇ ਤੇਰੇ ਖਜ਼ਾਨਿਆਂ ਵਿੱਚ ਘਾਟਾ ਨਹੀਂ ਪੈਂਦਾ, ਉਹ ਭਰੇ ਹੀ ਰਹਿੰਦੇ ਨੇ ਖਜ਼ਾਨੇ ਤੇਰੇ। ਊਂਧੇ ਭਾਂਡੇ ਕਛ ਨਾ ਸਮਾਵੇ, ਊਂਧੇ ਭਾਂਡੇ ਕਛ ਨਾ ਸਮਾਵੇ, ਸੀਧੇ ਅੰਮ੍ਰਿਤ ਪਰੇ ਨਿਹਾਰ। ਮਾਇਆ ਪਦਾਰਥ ਤਾਂ ਸਭ ਨੂੰ ਮਿਲਦੇ ਹਨ, ਮਾਇਕ ਪਦਾਰਥ ਤਾਂ ਸਭ ਨੂੰ ਮਿਲਦੇ ਹਨ, ਪਰ ਸ਼ਰਧਾਹੀਨ ਹਿਰਦੇ ਵਿੱਚ ਤੇਰੇ ਨਾਮ ਅੰਮ੍ਰਿਤ ਦੀ ਦਾਤ ਵਿੱਚੋਂ ਕੁਝ ਵੀ ਨਹੀਂ ਟਿਕਦਾ। ਤੇ ਸ਼ਰਧਾ ਭਰਪੂਰ ਹਿਰਦੇ ਵਿੱਚ ਤੇਰੀ ਮਿਹਰ ਦੀ ਨਿਗਾਹ ਨਾਲ ਆਤਮਿਕ ਜੀਵਨ ਦੇਣ ਵਾਲਾ ਤੇਰਾ ਨਾਮ ਟਿਕਦਾ ਹੈ।
ਸਿੱਧ ਸਮਾਧੀ ਅੰਤਰ ਜਾਚੇ, ਰਿੱਧ ਸਿੱਧ ਜਾਚੇ ਕਰੇ ਜੈਕਾਰ। ਜੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ ਵੀ ਸਮਾਧੀ ਵਿੱਚ ਟਿਕ ਕੇ ਤੈਥੋਂ ਹੀ ਮੰਗਦੇ ਹਨ। ਕਰਾਮਾਤੀ ਤਾਕਤਾਂ ਮੰਗ ਮੰਗ ਕੇ ਤੇਰੀ ਜੈ ਜੈਕਾਰ ਕਰਦੇ ਹਨ। ਜੈਸੀ ਪਿਆਸ ਹੋਏ ਮਨ ਅੰਤਰ ਤੈਸੋ ਜਲ ਦੇਵੇ ਪ੍ਰਕਾਰ। ਇਹੀ ਆਖਦੇ ਹਨ, ਤੇਰੀ ਜੈ ਹੋਵੇ, ਤੇਰੀ ਜੈ ਹੋਵੇ। ਜਿਹੋ ਜਿਹੀ ਕਿਸੇ ਦੇ ਮਨ ਵਿੱਚ ਮੰਗਣ ਦੀ ਪਿਆਸ ਹੁੰਦੀ ਹੈ, ਤੂੰ ਹੇ ਪ੍ਰਭੂ ਉਸੇ ਕਿਸਮ ਦਾ ਜਲ ਦੇ ਦਿੰਦਾ ਹੈ। ਜਿਹੋ ਜਿਹੀ ਕੋਈ ਮੰਗ ਕਰਦਾ, ਉਹੋ ਜਿਹੀ ਉਹਨੂੰ ਦਾਤ ਮਿਲਦੀ ਹੈ ਭਾਈ। ਨਾਮ ਦੀ ਦਾਤ ਮਿਲੋਗੇ, ਦਾਤ ਮਿਲ ਨਾਮ ਦੀ ਦਾਤ ਮਿਲ ਜਾਏਗੀ। ਸਿੱਖੀ ਵਾਲਾ ਸਿੱਖੀ ਦੀ ਦਾਤ ਮੰਗੋਗੇ, ਸਿੱਖੀ ਮਿਲ ਜਾਏਗੀ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜੋ ਭਾਈ ਆਪਣੇ ਠਾਕੁਰ ਤੋਂ ਮੰਗੇਗਾ ਉਹ ਮਿਲੇਗਾ, ਪਰ ਤੇਰੀ ਸ਼ਰਧਾ ਹੋਵੇ ਉਸ ਪ੍ਰਭੂ ਪਰਮਾਤਮਾ ਦੇ ਨਾਮ ਤੇ, ਗੁਰੂ ਦੇ ਸਿਧਾਂਤ ਤੇ, ਗੁਰਬਾਣੀ ਤੇ ਸ਼ਰਧਾ ਹੋਵੇ ਤੇਰੀ, ਕਿਉਂਕਿ ਇਹ ਪ੍ਰਭੂ ਪਰਮਾਤਮਾ ਸ਼ਬਦ ਰੂਪ ਵਿੱਚ ਆਪਣੇ ਕੋਲੇ ਬਿਰਾਜਮਾਨ ਹੈ। ਸ਼ਬਦ ਰੂਪ ਵਿੱਚ ਪ੍ਰਭੂ ਪਰਮਾਤਮਾ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਹੈ ਆਪਣੇ ਪਾਸ। ਆਪਾਂ ਇਹ ਗੁਰੂ ਦਾ ਓਟ ਆਸਰਾ ਲੈਣਾ ਹੈ ਤੇ ਇਹਦੇ ਨਾਮ ਬਾਣੀ ਨਾਲ ਜੁੜ ਕੇ ਪ੍ਰਭੂ ਪਰਮਾਤਮਾ ਤੱਕ ਪਹੁੰਚ ਕਰਨੀ ਹੈ। ਜਿੰਨਾ ਚਿਰ ਨਾਮ ਬਾਣੀ ਨਾਲ ਨਹੀਂ ਜੁੜਦਾ ਮਨੁੱਖ, ਓਨਾ ਚਿਰ ਪ੍ਰਭੂ ਪਰਮਾਤਮਾ ਤੱਕ ਪਹੁੰਚ ਨਹੀਂ ਹੁੰਦੀ। ਮਹਾਰਾਜ ਨੇ ਦੱਸਿਆ ਨਾ ਵੀ ਜੈਸੀ ਪਿਆਸ ਹੋਏ ਮਨ ਅੰਤਰ ਤੈਸੋ ਜਲ ਦੇਵੇ ਪ੍ਰਕਾਰ। ਵੀ ਜਿਹੋ ਜਿਹੀ ਕਿਸੇ ਦੀ ਤ੍ਰਿਸ਼ਨਾ ਹੁੰਦੀ ਆ, ਉਹ ਸਭ ਤ੍ਰਿਸ਼ਨਾ ਪੂਰੀਆਂ ਕਰਦਾ ਵਾਹਿਗੁਰੂ। ਆਸਾਂ ਜਿਹਨੂੰ ਕਹਿੰਦੇ ਨੇ, ਸਭ ਆਸਾਂ ਪੂਰੀਆਂ ਕਰਦਾ ਗੁਰੂ। ਇਹੀ ਆਖਦੇ ਹਨ, ਤੇਰੀ ਜੈ ਹੋਵੇ, ਤੇਰੀ ਜੈ ਹੋਵੇ। ਜਿਹੋ ਜਿਹੀ ਕਿਸੇ ਦਾ ਕਿਸੇ ਦੇ ਮਨ ਦੀ ਮਨ ਵਿੱਚ ਮੰਗ ਮੰਗਣ ਦੀ ਪਿਆਸ ਹੁੰਦੀ ਹੈ, ਹੇ ਪ੍ਰਭੂ ਉਸੇ ਕਿਸਮ ਦਾ ਤੂੰ ਉਹਨੂੰ ਜਲ ਦਾਤ ਦੇ ਦਿੰਦਾ, ਜਲ ਦਾਤ ਦੇ ਦਿੰਦਾ ਦਿੰਦਾ ਹੈ। ਵੱਡੇ ਭਾਗ ਗੁਰ ਸੇਵੇ ਆਪਣਾ, ਭੇਦ ਨਾਹੀ ਗੁਰਦੇਵ ਮੁਰਾਰ। ਮਹਾਰਾਜ ਕਹਿੰਦੇ ਪਰ ਅਸਲੀ ਵੱਡੇ ਭਾਗ ਉਹਨਾਂ ਬੰਦਿਆਂ ਦੇ ਹਨ ਜੋ ਆਪਣੇ ਗੁਰੂ ਦੀ ਦੱਸੀ ਸੇਵਾ ਕਰਦੇ ਹਨ। ਗੁਰੂ ਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਹੁੰਦਾ। ਗੁਰ ਪਰਮੇਸ਼ਰ ਏਕੋ ਜਾਣ। ਮਹਾਰਾਜ ਕਹਿੰਦੇ ਗੁਰੂ ਤੇ ਪਰਮੇਸ਼ਰ ਵਿੱਚ ਕੋਈ ਫਰਕ ਨਹੀਂ ਹੁੰਦਾ। ਜੋ ਗੁਰੂ ਤੋਂ ਮੰਗਿਆ ਉਹ ਪਰਮੇਸ਼ਰ ਤੋਂ ਮੰਗਿਆ, ਜੋ ਪਰਮੇਸ਼ਰ ਤੋਂ ਮੰਗਿਆ ਸਮਝੋ ਗੁਰੂ ਤੋਂ ਮੰਗਿਆ। ਜੋ ਗੁਰੂ ਦੇ ਗੁਣ ਗਾਉਂਦਾ ਹੈ ਉਹ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਹੈ ਭਾਈ। ਜੋ ਪਰਮਾਤਮਾ ਦੇ ਗੁਣ ਗਾਉਂਦਾ ਹੈ ਉਹ ਗੁਰੂ ਦੇ ਗੁਣ ਗਾਉਂਦਾ ਹੈ। ਬਰਾਬਰ ਆ, ਬਰਾਬਰ ਬਰਾਬਰ, ਕੋਈ ਫਰਕ ਨਹੀਂ।
ਰਾਮ ਕਹੇ, ਕੋਈ ਰਹੀਮ ਕਹੇ, ਕੋਈ ਅੱਲਾ ਕਹੇ, ਕੋਈ ਗੋਡ, ਉਹ ਸੱਚੇ ਪਾਤਸ਼ਾਹ ਇੱਕੋ ਥਾਂ ਹੀ ਹੈ, ਇੱਕ ਹੀ ਹੈ। ਤਾਂ ਕੋ ਕਾਲ ਨਹੀਂ ਜਮ ਜੋਹੇ, ਬੁੱਝੇ ਅੰਤਰ ਸ਼ਬਦ ਵਿਚਾਰ। ਜਿਹੜੇ ਬੰਦੇ ਆਪਣੇ ਸੋਚ ਮੰਡਲ ਵਿੱਚ ਮਾਇਕ ਪਦਾਰਥਾਂ ਦੀ ਮੰਗ ਦੇ ਥਾਂ ਗੁਰੂ ਦੇ ਸ਼ਬਦ ਨੂੰ ਸਮਝਦੇ ਹਨ, ਆਤਮਿਕ ਮੌਤ ਉਹਨਾਂ ਦੇ ਨੇੜੇ ਨਹੀਂ ਢੁੱਕ ਸਕਦੀ। ਆਤਮਿਕ ਮੌਤ ਨਹੀਂ ਮਰਦਾ ਇਨਸਾਨ, ਆ ਸਰੀਰ ਕਰਕੇ ਤਾਂ ਜਾਣਾ ਹੀ ਆ। ਅਬ ਤਬ ਅਵਰ ਨ ਮੰਗੂੰ ਹਰ ਪਹਿ, ਨਾਮ ਨਿਰੰਜਨ ਦੀਜੇ ਪਿਆਰ। ਮਹਾਰਾਜ ਕਹਿੰਦੇ, ਇਸ ਵਾਸਤੇ ਮੈਂ ਕਦੇ ਵੀ ਪਰਮਾਤਮਾ ਪਾਸੋਂ ਹੋਰ ਕੁਝ ਨਹੀਂ ਮੰਗਦਾ। ਮੈਂ ਇਹ ਅਰਦਾਸ ਕਰਦਾ ਹਾਂ, ਹੇ ਨਿਰੰਜਨ ਪ੍ਰਭੂ, ਪਿਆਰ ਦੀ ਨਿਗਾਹ ਨਾਲ ਮੈਨੂੰ ਆਪਣਾ ਨਾਮ ਬਖਸ਼। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮੰਗੇ, ਹਰ ਜਸ ਦੀਜੈ ਕਿਰਪਾ ਧਾਰ। ਮਹਾਰਾਜ ਕਹਿੰਦੇ, ਨਾਨਕ ਪਪੀਹਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਮੰਗਦਾ ਹੈ। ਹੇ ਹਰੀ, ਕਿਰਪਾ ਕਰਕੇ ਆਪਣੀ ਸਿਫਤ ਸਲਾਹ ਦੇ, ਆਪਣੇ ਨਾਮ ਦੀ ਸਿਫਤ ਸਲਾਹ ਕਰਵਾ ਲਾ ਮਹਾਰਾਜ, ਬਹੁਤ ਆ ਇੰਨਾ ਹੀ। ਗੁਜਰੀ ਮਹੱਲਾ ਪਹਿਲਾ। ਐ ਜੀ ਜਨਮ ਮਰੇ ਆਵੇ ਫੁਨ ਜਾਵੇ, ਬਿਨ ਗੁਰ ਗਤ ਨਹੀਂ ਕਾਈ। ਮਹਾਰਾਜ ਕਹਿੰਦੇ, ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਨਹੀਂ ਪੈਂਦਾ, ਉਹ ਜੰਮਦਾ ਹੈ, ਮਰਦਾ ਹੈ, ਫਿਰ ਜੰਮਦਾ ਹੈ, ਫਿਰ ਮਰਦਾ ਹੈ। ਉਸ ਦਾ ਇਹ ਗੇੜ ਬਣਿਆ ਰਹਿੰਦਾ ਹੈ, ਕਿਉਂਕਿ ਗੁਰੂ ਦੀ ਸ਼ਰਨ ਤੋਂ ਬਿਨਾਂ ਉੱਚੀ ਆਤਮਿਕ ਅਵਸਥਾ ਨਹੀਂ ਬਣਦੀ। ਜਨਮ ਮਰਨ ਦਾ ਗੇੜ ਮੁੱਕਦਾ ਨਹੀਂ ਜਿੰਨਾ ਚਿਰ ਨਾਮ ਬਾਣੀ ਨਾਲ ਨਹੀਂ ਜੁੜਦਾ ਮਨੁੱਖ। ਗੁਰਮੁਖ ਪ੍ਰਾਣੀ ਨਾਮੇ ਰਾਤੇ, ਨਾਮੇ ਗਤ ਪਤ ਪਾਈ। ਮਹਾਰਾਜ ਕਹਿੰਦੇ, ਜਿਹੜੇ ਪ੍ਰਾਣੀ ਗੁਰੂ ਦੀ ਸ਼ਰਨ ਪੈਂਦੇ ਹਨ, ਉਹ ਪਰਮਾਤਮਾ ਦੇ ਨਾਮ ਵਿੱਚ ਹੀ ਰੰਗੇ ਰਹਿੰਦੇ ਹਨ ਤੇ ਨਾਮ ਵਿੱਚ ਰੰਗੇ ਰਹਿਣ ਕਰਕੇ ਉਹ ਉੱਚੀ ਆਤਮਿਕ ਅਵਸਥਾ ਤੇ ਇੱਜ਼ਤ ਪ੍ਰਾਪਤ ਕਰ ਲੈਂਦੇ ਹਨ। ਭਾਈ ਰੇ RAM ਨਾਮ ਚਿਤ ਲਾਈ। ਹੇ ਭਾਈ, ਤੂੰ ਵੀ ਪਰਮਾਤਮਾ ਦੇ ਨਾਮ ਵਿੱਚ ਚਿੱਤ ਜੋੜ। ਗੁਰ ਪ੍ਰਸਾਦੀ ਹਰ ਪ੍ਰਭ ਜਾਚੇ, ਐਸੀ ਨਾਮ ਵਡਾਈ। ਰਹਾਉ। ਗੁਰੂ ਦੀ ਮਿਹਰ ਨਾਲ, ਭਾਵ ਗੁਰੂ ਦੀ ਮਿਹਰ ਦਾ ਪਾਤਰ ਬਣ ਕੇ ਤੂੰ ਹਰੀ ਪ੍ਰਭੂ ਪਾਸੋਂ ਨਾਮ ਦੀ ਦਾਤ ਹੀ ਮੰਗ। ਪਰਮਾਤਮਾ ਦਾ ਨਾਮ ਜਪਣਾ ਜਪਣ ਦੀ ਬਰਕਤ ਹੁੰਦੀ ਹੈ। ਪਰਮਾਤਮਾ ਦਾ ਨਾਮ ਜਪਣ ਦੀ ਬਰਕਤ ਹੁੰਦੀ ਹੈ ਕਿ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ।
ਰਹਾਉ। ਐ ਜੀ ਬਹੁਤੇ ਭੇਖ ਕਰੇ ਭਿਖਿਆ ਕੋ, ਕੇਤੇ ਉਦਰ ਭਰਨ ਕੇ ਤਾਈ। ਹੇ ਭਾਈ, ਤੂੰ ਪ੍ਰਭੂ ਦਾ ਨਾਮ ਵਿਸਾਰ ਕੇ ਪੇਟ ਭਰਨ ਦੀ ਖਾਤਰ ਦਰ ਦਰ ਤੇ ਦਰ ਦਰ ਤੋਂ ਭਿੱਛਿਆ ਲੈਣ ਵਾਸਤੇ ਕਈ ਦਰਾਂ ਤੇ ਧਾਰਮਿਕ ਭੇਖ ਬਣਾ ਰਿਹਾ ਹੈ। ਗੁਰੂ ਨੂੰ ਛੱਡ ਕੇ, ਗੁਰੂ ਦਾ ਦੁਆਰਾ ਛੱਡ ਕੇ ਦਰ ਦਰ ਤੇ ਜਾਂਦਾ ਮਨੁੱਖ ਕਾਹਦੀ ਖਾਤਰ? ਪੇਟ ਭਰਨ ਦੀ ਖਾਤਰ ਦਰ ਦਰ ਤੋਂ ਭਿੱਛਿਆ ਲੈਣ ਵਾਸਤੇ ਕਈ ਤਰ੍ਹਾਂ ਦੇ ਧਾਰਮਿਕ ਭੇਖ ਬਣਾ ਰਿਹਾ ਹੈ। ਮਹਾਰਾਜ ਕਹਿੰਦੇ, ਬਿਨ ਹਰ ਭਗਤ ਨਾਹੀ ਸੁਖ ਪ੍ਰਾਣੀ, ਬਿਨ ਗੁਰ ਗਰਭ ਨ ਜਾਈ। ਪਰ ਹੇ ਪ੍ਰਾਣੀ, ਪ੍ਰਮਾਤਮਾ ਦੀ ਭਗਤੀ ਤੋਂ ਬਿਨਾਂ ਆਤਮਿਕ ਆਨੰਦ ਨਹੀਂ ਮਿਲਦਾ। ਗੁਰੂ ਦੀ ਸ਼ਰਨ ਤੋਂ ਬਿਨਾਂ ਹੰਕਾਰ ਦੂਰ ਨਹੀਂ ਹੁੰਦਾ। ਐ ਜੀ ਕਾਲ ਸਦਾ ਸਿਰ ਉੱਪਰ, ਠਾਢੇ ਜਨਮ ਜਨਮ ਬੈਰਾਈ। ਮਹਾਰਾਜ ਕਹਿੰਦੇ, ਸਿਮਰਨ ਤੋਂ ਬਿਨਾਂ ਆਤਮਿਕ ਮੌਤ ਸਦਾ ਤੇਰੇ ਸਿਰ ਉੱਤੇ ਖੇਲਦੀ ਹੈ, ਖਲੋਤੀ ਹੈ। ਇਹੀ ਹਰੇਕ ਜਨਮ ਵਿੱਚ ਤੇਰੀ ਵੈਰਨ ਤੁਰੀ ਆ ਰਹੀ ਹੈ। ਹਰੇਕ ਜਨਮ ਵਿੱਚ ਤੇਰੀ ਵੈਰਨ ਆ ਇਹ, ਚਾਹੇ ਤੂੰ ਹੁਣ ਮਨੁੱਖੇ ਜਨਮ 'ਚ ਆ, ਚਾਹੇ ਤੂੰ ਕੋਈ ਵੀ ਤੈਨੂੰ ਜਨਮ ਮਿਲਿਆ, ਮੌਤ ਤਾਂ ਆਉਣੀ ਆ ਨਾ। ਹਰੇਕ ਚੀਜ਼, ਹਰੇਕ ਜਨਮ ਵਿੱਚ ਮਹਾਰਾਜ ਕਹਿੰਦੇ ਸਿਮਰਨ ਤੋਂ ਬਿਨਾਂ ਆਤਮਿਕ ਮੌਤ ਸਦਾ ਤੇਰੇ ਸਿਰ ਉੱਤੇ ਖਲੋਤੀ ਹੋਈ ਹੈ। ਇਹੀ ਹਰੇਕ ਜਨਮ ਵਿੱਚ ਤੇਰੀ ਵੈਰਨ ਤੁਰੀ ਆ ਰਹੀ ਹੈ। ਇਸ ਵੈਰਨ ਤੋਂ ਖਹਿੜਾ ਛਡਾਉਣ ਵਾਸਤੇ ਭਾਈ ਪ੍ਰਭੂ ਪਰਮਾਤਮਾ ਦੀ ਬੰਦਗੀ ਕਰ। ਪਰਮਾਤਮਾ ਦੀ ਬੰਦਗੀ ਕਰਨ ਵਾਲਾ ਮਨੁੱਖ ਜੀਵ ਆਤਮਾ ਪ੍ਰਭੂ ਪਰਮਾਤਮਾ ਵਿੱਚ ਲੀਨ ਹੋ ਜਾਂਦਾ, ਉਹਨੂੰ ਮੌਤ ਨਹੀਂ ਸਤਾ ਸਕਦੀ। ਫਿਰ ਇਹ ਮੌਤ ਵੈਰਨ ਤੋਂ ਭਾਈ ਖਹਿੜਾ ਛਡਾਉਣਾ ਹੈ ਤਾਂ ਪਰਮਾਤਮਾ ਦਾ ਨਾਮ ਸਿਮਰ, ਗੁਰੂ ਦਾ ਸਿੱਖ ਬਣ, ਗੁਰੂ ਦੇ ਕਹੇ ਚੱਲ, ਫੇਰ ਤੇਰਾ ਇਸ ਵੈਰਨ ਤੋਂ ਖਹਿੜਾ ਛੁੱਟ ਸਕਦਾ। ਅੱਗੇ ਮਹਾਰਾਜ ਸਮਝਾਉਂਦੇ ਨੇ, ਸਾਚੇ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬੁਝਾਈ। ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਗੁਰੂ ਦੇ ਸੱਚੇ ਸ਼ਬਦ ਵਿੱਚ ਰੰਗੇ ਰਹਿੰਦੇ ਹਨ, ਜਿਹੜੇ ਮਨੁੱਖ ਗੁਰੂ ਦੇ ਸੱਚੇ ਸ਼ਬਦ ਵਿੱਚ ਰੰਗੇ ਰਹਿੰਦੇ ਹਨ, ਉਹ ਇਸ ਆਤਮਿਕ ਮੌਤ ਤੋਂ ਬਚ ਜਾਂਦੇ ਨੇ, ਕਿਉਂਕਿ ਗੁਰੂ ਉਹਨਾਂ ਨੂੰ ਆਤਮਿਕ ਜੀਵਨ ਦੀ ਸਮਝ ਦੇ ਦਿੰਦਾ ਹੈ।
ਗੁਰ ਸਰਨਾਈ ਜੋਹ ਨਾ ਸਾਕੇ, ਦੂਤ ਨਾ ਸਕੇ ਸੰਤਾਈ। ਗੁਰੂ ਦੀ ਸ਼ਰਨ ਪਏ ਬੰਦਿਆਂ ਨੂੰ ਆਤਮਿਕ ਮੌਤ ਤੱਕ ਵੀ ਨਹੀਂ ਸਕਦੀ, ਉਹਨਾਂ ਨੂੰ ਸਤਾ ਨਹੀਂ ਸਕਦੀ। ਮਹਾਰਾਜ ਕਹਿੰਦੇ ਗਰੰਟੀ ਆ, ਹੁਣ ਗੁਰੂ ਨਹੀਂ ਭਾਈ ਲਾਰਾ ਲਾਉਂਦਾ। ਮਹਾਰਾਜ ਕਹਿੰਦੇ ਸ਼ਰਨ ਗੁਰ ਸ਼ਰਨਾਈ ਜੋਹੇ ਨਾ ਸਾਕੇ, ਦੂਤ ਨਾ ਸਕੇ ਸੰਤਾਈ। ਵੀ ਤੈਨੂੰ ਜਮਦੂਤ ਸਤਾ ਨਹੀਂ ਸਕਦਾ। ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਪਏ ਬੰਦਿਆਂ ਨੂੰ ਆਤਮਿਕ ਮੌਤ ਤੱਕ ਵੀ ਨਹੀਂ ਸਕਦੀ, ਉਹਨਾਂ ਨੂੰ ਸਤਾ ਨਾ ਉਹਨਾਂ ਨੂੰ ਸਤਾ ਨਹੀਂ ਸਕਦੀ। ਉਹ ਰੱਬ ਦੇ ਪਿਆਰੇ ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ, ਜੋਤ ਰੂਪੀ ਚੁਬਾਰੇ ਵਿੱਚ ਵਸਦੀਆਂ ਨੇ ਫਿਰ ਉਹ ਰੂਹਾਂ, ਦੇਹ ਇਤਿਹਾਸ ਉਹਨਾਂ ਦਾ ਟੁੱਟ ਜਾਂਦਾ। ਜਿਵੇਂ ਆਪਾਂ ਸੌਖੀ ਜਿਹੀ ਧਾਰਨਾ ਇੱਕ ਲੈਂਦੇ ਹੁੰਦੇ ਹਾਂ ਵੀ ਇੱਕ ਤਾਂ ਹੁੰਦਾ ਕੱਚਾ ਨਾਰੀਅਲ, ਜੇ ਕੱਚੇ ਨਾਰੀਅਲ 'ਤੇ ਸੱਟ ਮਾਰ ਗਏ ਤਾਂ ਗਿਰੀ 'ਤੇ ਸੱਟ ਪੈਂਦੀ ਆ, ਗਿਰੀ ਵੀ ਟੁੱਟ ਜਾਂਦੀ ਆ ਵਿੱਚੋਂ। ਜਿਹੜਾ ਹੁੰਦਾ ਪੱਕਾ ਨਾਰੀਅਲ, ਉਹਦੇ ਖੋਲ 'ਤੇ ਜਿੰਨੀਆਂ ਮਰਜ਼ੀ ਸੱਟਾਂ ਮਾਰੀ ਚੱਲ ਗਏ, ਆਪਾਂ ਤੋੜਦੇ ਹੀ ਆ ਉਹਨੂੰ, ਭੰਨਦੇ ਹੀ ਆ, ਉਹ ਗਿਰੀ ਸਬੂਤੀ ਨਿਕਲ ਆਉਂਦੀ ਆ। ਇਸੇ ਤਰ੍ਹਾਂ ਹੀ ਰੱਬ ਦੇ ਪਿਆਰੇ ਜਿਹੜੇ ਦੇਹ ਇਤਿਹਾਸ ਨਾਲੋਂ ਟੁੱਟ ਟੁੱਟ ਜਾਂਦੇ ਨੇ, ਤੋੜ ਲੈਂਦੇ ਨੇ ਆਪਣਾ ਨਾਤਾ, ਦੇਹ ਇਤਿਹਾਸ ਨਾਲੋਂ ਨਾਤਾ ਤੋੜ ਲੈਂਦੇ ਨੇ, ਉਹ ਆਤਮਿਕ ਜੀਵਨ ਜੀਂਦੇ ਨੇ, ਗੁਰੂ ਦੀ ਸ਼ਰਨ ਪੈ ਕੇ ਗੁਰੂ ਦੇ ਸਿਧਾਂਤ ਮੁਤਾਬਕ ਜੀਵਨ ਬਸਰ ਕਰਦੇ ਨੇ। ਉਹਨਾਂ ਨੂੰ ਕੋਈ ਬਾਹਰੀ ਦੁੱਖ ਤਕਲੀਫ ਸਤਾ ਨਹੀਂ ਸਕਦਾ। ਉਹ ਆਪਾਂ ਤੋਂ ਆਪਾਂ ਇਤਿਹਾਸ ਲਈ ਰੋਜ਼ ਹੀ ਨਿਗਾਹ ਮਾਰਦੇ ਹਾਂ। ਆਰੇ ਨਾਲ ਸਰੀਰ ਚੀਰਿਆ ਗਿਆ, ਮਨ ਚੜ੍ਹਦੀ ਕਲਾ 'ਚ ਰਿਹਾ, ਮਨ ਨਹੀਂ ਡੋਲਿਆ। ਕਹਿਣ ਦਾ।